ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਹਰ ਕਿਤੇ ਅੱਜ ਪੀਆਰਟੀਸੀ ਤੇ ਪਨਬਸ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਲੋਕ ਪਰੇਸ਼ਾਨ ਨੇ। ਤਸਵੀਰਾਂ ਫਿਰੋਜ਼ਪੁਰ ਦੀਆਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਲੋਕਾਂ ਨੂੰ ਬੇਹੱਦ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਦੇ ਕਿ ਪਨਬਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ। ਫਿਰੋਜ਼ਪੁਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਜਦੋਂ ਚੱਕਾ ਜਾਮ ਕੀਤਾ ਗਿਆ ਤਾਂ ਲੋਕ ਪਰੇਸ਼ਾਨ ਨਜ਼ਰ ਆਏ। ਲੋਕਾਂ ਦਾ ਕਹਿਣਾ ਸੀ ਕਿ ਇਸ ਗਰਮੀ ਦੇ ਵਿੱਚ ਸਾਨੂੰ ਬੇਹੱਦ ਪਰੇਸ਼ਾਨੀ ਹੋ ਰਹੀ ਹੈ। ਦੂਸਰੀ ਤਰਫ ਬੱਸ ਸਟੈਂਡ ਡਿਪੂ ਪ੍ਰਧਾਨ ਜਤਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀਆਂ ਮੰਗਾਂ ਜੋ ਕਾਫੀ ਲੰਬੇ ਸਮੇਂ ਤੋਂ ਲਟਕੀਆਂ ਹੋਈਆਂ ਸਨ, ਸਰਕਾਰ ਪੂਰਾ ਨਹੀਂ ਕਰ ਰਹੀ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਆਉਣ ਵਾਲੇ ਸਮੇਂ 'ਚ ਸੰਘਰਸ਼ ਤੇਜ਼ ਕੀਤਾ ਜਾਵੇਗਾ। Ludhiana Live ਦੇ ਲਈ ਬੌਬੀ ਖੁਰਾਨਾ ਦੀ ਰਿਪੋਰਟ।
ਹੈਗੀਆਂ ਨੇ ਔਰ ਅੱਜ ਹੜਤਾਲ ਕਦੋਂ ਤੋਂ ਸ਼ੁਰੂ ਹੋਈ ਹੈ?
ਅੱਜ 9 ਤਰੀਕ ਤੋਂ ਮੁਕੰਮਲ ਚੱਕਾ ਜਾਮ ਆ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੇ 27 ਡਿਪੂਆਂ ਦਾ, 18 ਡਿਪੂ ਪੰਜਾਬ ਰੋਡਵੇਜ਼ ਦੇ ਤੇ 9 ਡਿਪੂ ਪੀਆਰਟੀਸੀ ਦੇ ਜੀ।
ਕੀ ਮੰਗਾਂ ਹੈਗੀਆਂ ਨੇ?
ਸਾਡੀਆਂ ਮੰਗਾਂ ਜੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਠੇਕੇਦਾਰੀ ਸਿਸਟਮ ਨੂੰ ਬੰਦ ਕੀਤਾ ਜਾਵੇ।
ਕਿੰਨੀਆਂ ਬੱਸਾਂ ਜਿਹੜੀਆਂ ਨੇ ਉਹ ਬੰਦ ਹੈਗੀਆਂ, ਚੱਕਾ ਜਾਮ ਕੀਤਾ ਹੈ?
ਤਕਰੀਬਨ 3000 ਦੇ ਕਰੀਬ ਸਰਕਾਰੀ ਬੱਸਾਂ ਨੇ ਜਿਨ੍ਹਾਂ ਦਾ ਚੱਕਾ ਜਾਮ ਆ ਜੀ।
ਕਿੰਨੇ ਮੁਲਾਜ਼ਮ ਹੈ?
ਤਕਰੀਬਨ 8000 ਦੇ ਮੁਲਾਜ਼ਮ ਦੇ ਗਿਣਤੀ ਹੈ ਜਿਹੜੀ, 8 ਮੁਲਾਜ਼ਮ, 8000 ਮੁਲਾਜ਼ਮ ਜਿਹੜੇ ਅੱਜ ਹੜਤਾਲ ਤੇ ਨੇ।
ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੀ ਅਗਲਾ ਐਕਸ਼ਨ ਹੋਊਗਾ?
ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕੱਲ ਨੂੰ ਅਸੀਂ ਮੁੱਖ ਮੰਤਰੀ ਦੇ ਕੋਠੀ ਦਾ ਘਿਰਾਓ ਕਰਨਾ ਚੰਡੀਗੜ੍ਹ, ਅਤੇ ਜੇਕਰ ਫੇਰ ਵੀ ਸਰਕਾਰ ਅਣਗੌਲਿਆ ਕਰਦੀ ਹੈ, ਜਿਹੜੀ ਕਿ ਉਹਨਾਂ ਨੇ 1 ਜੂਨ 2024 ਨੂੰ ਸਾਡੀ ਮੰਗ ਮੰਨੀ ਗਈ ਸੀ ਕਿ ਤੁਹਾਡੀ ਵੱਖਰੀ ਪਾਲਿਸੀ ਬਣਾ ਕੇ ਤੁਹਾਨੂੰ ਰੈਗੂਲਰ ਕੀਤਾ ਜਾਵੇ, ਪਰ ਉਹ ਟਾਲ ਮਟੋਲ ਦੀ ਨੀਤੀ ਹੈ। ਜੇਕਰ ਆਉਣ ਵਾਲੇ ਦਿਨਾਂ ਵਿੱਚ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਹੋਰ ਵੀ ਤਿੱਖੇ ਸੰਘਰਸ਼ ਕਰਾਂਗੇ ਤੇ ਆਉਣ ਵਾਲੇ ਦਿਨਾਂ ਵਿੱਚ ਅਣਮਿੱਥੇ ਸਮੇਂ ਦੀ ਹੜਤਾਲ ਕਰਕੇ ਰੋਡ ਜਾਮ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਜਤਿੰਦਰ ਸਿੰਘ, ਡਿਪੂ ਪ੍ਰਧਾਨ, ਫਿਰੋਜ਼ਪੁਰ।
ਵਿੱਚੋਂ ਪੰਜ ਬੱਸਾਂ ਜਿਹੜੀਆਂ ਰੂਟ ਤੇ ਲੱਗੀਆਂ, ਬਾਕੀ 116 ਬੱਸਾਂ ਜਿਹੜੀਆਂ ਉਹ ਡਿਪੂ ਦੇ ਅੰਦਰ ਖੜੀਆਂ ਹੜਤਾਲ ਤੇ। ਤੇ ਜਿਹੜੇ ਮੁਲਾਜ਼ਮ ਹੈ ਪਨ ਬੱਸ ਦਾ ਪੂਰਾ 300 ਦੇ ਕਰੀਬ ਮੁਲਾਜ਼ਮ ਉਹ ਦਰੀਆਂ ਤੇ ਬੈਠਾ ਸਰਕਾਰ ਦੇ ਖਿਲਾਫ ਹੜਤਾਲ ਲਈ।
ਕੱਚੇ ਮੁਲਾਜ਼ਮ?
ਹਾਂਜੀ, ਕੱਚਾ ਮੁਲਾਜ਼ਮ ਜਿੰਨਾ ਬੈਠਾ ਜੀ।
ਕੀ ਮੰਗ ਹੈਗੀ ਹੈ ਮੁੱਖ?
ਮੰਗ ਸਾਡੀ ਮੇਨ ਮੰਗ ਜੀ, ਕੱਚੇ ਮੁਲਾਜ਼ਮ ਨੂੰ ਪੱਕਾ ਕੀਤਾ ਜਾਵੇ ਜਾਂ ਠੇਕੇਦਾਰ ਸਿਸਟਮ, ਠੇਕੇਦਾਰ ਵੀ ਲੁੱਟ ਹੋ ਰਹੀ ਹੈ, ਠੇਕੇਦਾਰ ਨੂੰ ਖਤਮ ਕੀਤਾ ਜਾਵੇ। ਪਨ ਬੱਸ ਤੇ ਰੋਡਵੇਜ਼ ਤੇ ਪੀਆਰਟੀਸੀ ਦੇ ਵਿੱਚ 10,000 ਬੱਸ ਜਿਹੜੀ ਉਹ ਪੂਰੀ ਕੀਤੀ ਜਾਵੇ। ਹੋਰ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਜਿਹੜੀ ਸਮੇਂ-ਸਮੇਂ ਤੇ ਸਰਕਾਰ ਮੰਗ ਲੈਂਦੀ ਹੈ ਤੇ ਉਸ ਤੋਂ ਬਾਅਦ ਫਿਰ ਉਹਨਾਂ ਮੰਗਾਂ ਨੂੰ ਭੱਜ ਜਾਂਦੀ ਮੰਨਣ ਤੋਂ, ਵਾਰ-ਵਾਰ ਹੜਤਾਲਾਂ ਕਰਾਉਂਦੀ ਹੈ।
ਕਿੰਨੀ ਕਿੰਨੀ ਤਰੀਕ ਨੂੰ ਜਿਹੜੀ ਬੰਦ ਕੀਤੀ ਗਈ, ਚੱਕਾ ਜਾਮ ਕੀਤਾ ਗਿਆ?
ਸਾਡੀ ਅੱਜ 9 ਤਰੀਕ, 9, 10 ਤੇ 11 ਤਰੀਕ ਨੂੰ ਸਾਡਾ 3 ਰੋਜ਼ਾ ਹੜਤਾਲ ਹੈ। ਕੱਲ੍ਹ ਨੂੰ ਸਾਡਾ ਮਾਨਯੋਗ ਮੁੱਖ ਮੰਤਰੀ ਚੰਡੀਗੜ੍ਹ ਰਿਹਾਇਸ਼ ਤੇ ਘਿਰਾਓ ਹੈ। ਜੇਕਰ ਸਰਕਾਰ ਕੋਈ ਵਧਵਾਂ ਐਕਸ਼ਨ ਲੈ ਕੇ ਆਉਂਦੀ ਹੈ, ਉਹ ਧਰਨਾ ਪੱਕਾ ਵੀ ਲੱਗ ਸਕਦਾ ਤੇ ਹੜਤਾਲ ਜਿਹੜੀ ਅਣਮਿੱਥੇ ਸਮੇਂ ਲਈ ਵੀ ਜਾ ਸਕਦੀ ਹੈ।
ਇਹਦੇ ਨਾਲ ਲੋਕਾਂ ਨੂੰ ਵੀ ਦਿੱਕਤ ਹੋਊਗੀ?
ਸਰ, ਲੋਕਾਂ ਨੂੰ ਤਾਂ ਦਿੱਕਤ ਹੋ ਰਹੀ ਹੈ, ਜਿੱਥੇ ਲੋਕ ਸਰਕਾਰੀ ਬੱਸਾਂ 'ਚ ਔਰਤਾਂ ਨੂੰ ਫ੍ਰੀ ਸਫ਼ਰ ਹੈ ਤੇ ਲੋਕ ਸਰਕਾਰੀ ਬੱਸਾਂ 'ਚ ਸਫ਼ਰ ਕਰਨ ਨੂੰ ਵੀ ਪਹਿਲ ਦਿੰਦੇ ਆ, ਪਰ ਇਹ ਸਰਕਾਰ ਦੀ ਨਾਕਾਮੀ ਹੈ, ਕਿਉਂਕਿ ਅੱਜ ਅਸੀਂ 45 ਦਿਨ ਪਹਿਲਾਂ ਨੋਟਿਸ ਦੇ ਚੁੱਕੇ ਹਾਂ ਸਰਕਾਰ ਨੂੰ ਵਾਰ-ਵਾਰ ਕਿ ਸਾਨੂੰ ਟੇਬਲ ਤੇ ਬਿਠਾ ਕੇ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਸਰਕਾਰ ਦੀ ਨਾਕਾਮੀ ਕਾਰਨ ਅੱਜ ਲੋਕਾਂ ਨੂੰ ਖੱਜਲ ਖਰਾਬੀ ਹੋਣੀ ਪੈ ਰਹੀ ਹੈ।
ਇਹ ਜਿਹੜੇ ਯਾਤਰੀ ਹੈਗੇ ਆ?
ਯਾਤਰੀਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ, ਪਰ ਇਹ ਜਿਹੜੇ ਠੇਕੇ ਵਾਲੇ ਮੁਲਾਜ਼ਮ ਨੇ, ਇਹ ਵੀ ਸੱਚੇ ਨੇ, ਕਿਉਂਕਿ ਇਹਨਾਂ ਨੂੰ ਤਕਰੀਬਨ 2007 ਦੇ ਭਰਤੀ ਨੇ ਔਰ ਇਹਨਾਂ ਨੂੰ ਬਾਰ-ਬਾਰ ਮੀਟਿੰਗਾਂ ਦੇ ਕੇ ਇਹਨਾਂ ਦਾ ਕੋਈ ਹੱਲ ਨਹੀਂ ਕੀਤਾ ਜਾਂਦਾ। ਨਾ ਇਹਨਾਂ ਨੂੰ ਸਮੇਂ ਸਿਰ ਸੈਲਰੀ ਮਿਲਦੀ ਹੈ ਔਰ ਨਾ ਹੀ ਇਹਨਾਂ ਨੂੰ ਪੱਕੇ ਕੀਤਾ ਜਾਂਦਾ। ਨਾ ਕੋਈ ਜਦੋਂ ਪੱਕੇ ਹੀ ਨਹੀਂ ਕੀਤਾ, ਪੁਰਾਣੀ ਪੈਨਸ਼ਨ ਦਾ ਵੀ ਇਹਨਾਂ ਨੂੰ ਕੋਈ ਸੋਰਸ ਨਹੀਂ। ਬਹੁਤ ਮਾੜਾ ਹਾਲ ਹੈ। ਰਿਟਾਇਰਮੈਂਟ ਜਦੋਂ ਇਹਨਾਂ ਦੇ ਆ ਰਹੀ ਨੇੜੇ, ਕੁਝ ਹੋ ਵੀ ਗਏ ਨੇ, ਪਰ ਵਿਹਲੇ ਘਰ ਨੂੰ ਜਾਂਦੇ ਨੇ।
ਕਿੰਨਾ ਕੁ ਔਖਾ ਹੋ ਜਾਂਦਾ ਹੈ ਜਦੋਂ ਕੋਈ ਕਿਸੇ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੁੰਦਾ ਹੈ?
ਉਹ ਸਵਾਰੀਆਂ ਨੂੰ ਬਹੁਤ ਪਰੇਸ਼ਾਨੀ ਹੈ, ਕਿਉਂਕਿ ਘਰੋਂ ਕਿਸੇ ਨੇ ਕੋਈ ਜ਼ਰੂਰੀ ਕੰਮ, ਕੋਈ ਸੌ ਜਾਣਾ ਹੁੰਦਾ। ਹੁਣ ਸਵੇਰ ਦੇ ਲੋਕ ਇੱਥੇ ਬੜੇ ਤੁਰੇ ਫਿਰਦੇ ਨੇ, ਬਹੁਤ ਪਰੇਸ਼ਾਨੀ ਹੈ। ਪਰ ਜੇ ਇਹਨਾਂ ਬੰਦੇ ਵੇਖੀਏ, ਇਹ ਬਾਰ-ਬਾਰ ਇਹਨਾਂ ਨੂੰ ਮੀਟਿੰਗਾਂ ਦੇ ਕੇ ਸਰਕਾਰ ਇਹਨਾਂ ਦਾ ਕੋਈ ਹੱਲ ਨਹੀਂ ਕਰ ਰਹੀ।
ਕੀ ਨਾਮ ਹੈ ਤੁਹਾਡਾ?
ਓਮ ਪ੍ਰਕਾਸ਼, ਪੰਜਾਬ।
ਪਰੇਸ਼ਾਨ ਹੈਗੇ ਆ?
ਯਾਤਰੀ ਬਹੁਤ ਪਰੇਸ਼ਾਨ ਹੁੰਦੇ ਆ। ਅਸੀਂ ਪੈਨਸ਼ਨਰ ਯੂਨੀਅਨ ਵਾਲੇ ਜਿਹੜੇ ਆ, ਇਕੱਲੇ ਇਹਨਾਂ ਦੀ ਜਿਹੜਾ ਹੈ ਹਮਾਇਤ 'ਚ ਨਹੀਂ ਆਏ। ਸਾਡੀਆਂ ਆਪਣੀਆਂ ਮੰਗਾਂ ਨੇ ਕਿ ਪੈਨਸ਼ਨਰਾਂ ਨੂੰ ਜਿਹੜਾ ਹੈ ਉਹ ਇੱਕ ਤਾਂ ਡੀਏ 13% ਜਿਹੜਾ ਹੈ ਉਹ ਸਰਕਾਰ ਘੱਟ ਦੇ ਰਹੀ ਆ, ਬਾਕੀ ਜਿਹੜਾ ਪੇ ਕਮਿਸ਼ਨ ਦਾ ਸੀਗਾ ਉਹ ਏਰੀਅਰ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ ਤੇ ਉਹ ਉਹਨੂੰ ਲਟਕਾਇਆ ਜਾ ਰਿਹਾ ਹੈਗਾ। ਹੋਰ ਵੀ ਜਿਹੜੀਆਂ ਨੇ ਉਹ ਮੰਗਾਂ ਦੇ ਨਾਲ ਨਾਲ ਅਸੀਂ ਇਹ ਸਰਕਾਰ ਨੂੰ ਮਤਲਬ ਇਹ ਚੇਤਾਵਨੀ ਦਿੰਦੇ ਆ ਕਿ ਜਿਸ ਢੰਗ ਨਾਲ ਇਹ ਸਾਰਾ ਕੁਝ ਵੇਚ ਰਹੀ ਆ, ਇਹ ਬਹੁਤ ਬੁਰਾ ਆ ਔਰ ਅਸੀਂ ਲੋਕਾਂ ਨੂੰ ਅਗਾਹ ਕਰਦੇ ਆ ਕਿ ਇਹ ਸਾਰਾ ਕੁਝ ਵੇਚ ਕੇ ਉਹ ਜਿਹੜੇ ਅੱਗੇ ਗੁਜਰਾਤੀ ਮੋਦੀ ਭੱਜ ਗਏ ਆ, ਇਹ ਮੋਦੀ ਵੀ ਭੱਜ ਜਾਣਾ ਹੈਗਾ ਸਾਰਾ ਕੁਝ ਵੇਚ ਕੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਖੁੰਗਰ ਆ।
ਪਰੇਸ਼ਾਨੀ ਹੋ ਰਹੀ ਹੈ ਬਾਬਾ ਜੀ?
ਬਹੁਤ ਜ਼ਿਆਦਾ ਪਰੇਸ਼ਾਨੀ। ਮੈਨੂੰ ਤਾਂ 2 ਘੰਟੇ 3 ਹੋ ਗਏ ਬੈਠੇ ਨੂੰ ਇੱਥੇ, ਬੜੇ ਚਿਰ ਦਾ ਆਇਆ ਮੈਂ।
ਅੱਛਾ, ਕਿੱਥੇ ਜਾਣਾ ਹੈਗਾ?
ਮੈਂ ਜਾਣਾ ਹਰੀ ਚੌਕ।
ਅੱਛਾ, ਤੇ ਬੱਸ ਨਹੀਂ ਖੜੀ ਹੋਈ?
ਬੱਸ ਨਹੀਂ ਖੜੀ, ਬਾਹਰੇ ਬਾਹਰ ਆ ਗਈ ਇੱਧਰ।
ਅੱਛਾ, ਇੱਥੇ ਹੜਤਾਲ ਤੇ ਬੈਠੇ ਹੋਏ ਆ?
ਹਾਂਜੀ।
ਔਖਾ ਹੋ ਜਾਂਦਾ ਹੈ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਸੁਖਦੇਵ ਸਿੰਘ, ਹਰੀਕੇ ਦੇ ਪੱਤਣ।
ਜਾ ਰਹੇ ਹੁਣ ਆਟੋ ਲੈ ਕੇ ਸਟੇਸ਼ਨ ਤੇ ਜਾ ਰਹੇ।
ਭਾਜੀ, ਤੁਸੀਂ ਜਾਣਾ ਸੀ ਅੱਜ, ਫਿਰ ਵਾਪਸ ਜਾ ਰਹੇ?
ਹਾਂ, ਸਟੇਸ਼ਨ ਤੇ ਜਾ ਕੇ ਫਿਰ ਮੈਟਰੋ ਲਾਵਾਂਗੇ, ਟ੍ਰੇਨ ਤੇ ਜਾਵਾਂਗੇ ਹੁਣ।
ਤੇ ਬੱਸ ਸਟੈਂਡ ਤੇ ਆਏ ਸੀ?
ਹਾਂਜੀ।
ਕੀ ਕਹਿਣਾ ਚਾਹੁੰਦੇ ਜੀ, ਅੱਜ ਬੱਸਾਂ ਦੀ ਹੜਤਾਲ ਸੀ?
ਬਸ ਕੀ ਜਾਣਾ, ਸਰਕਾਰ ਨੂੰ ਚਾਹੁੰਦੇ ਕੋਈ ਸਿਸਟਮ ਬਾਰੇ ਸੋਚਣਾ ਚਾਹੀਦਾ ਸਰਕਾਰ ਨੂੰ, ਜਿੱਦਾਂ ਵੀ ਹੈ ਹੈਂਡਲ ਕਰਨਾ ਚਾਹੀਦਾ।
ਤੇ ਹੁਣ ਤੁਸੀਂ ਫਿਰ ਬੱਸ ਅੱਡੇ ਤੋਂ?
ਅਸੀਂ ਹੁਣ ਜਾ ਰਹੇ ਹਾਂ ਸਟੇਸ਼ਨ ਤੇ, ਉੱਥੋਂ ਫਿਰ ਟ੍ਰੇਨ ਤੇ ਜਾਵਾਂਗੇ।
ਕੀ ਨਾਮ ਤੁਹਾਡਾ?
ਗੁਰਵਿੰਦਰ ਸਿੰਘ।
ਬੱਸ ਸਟੈਂਡ ਦੇ ਵਿੱਚ ਆਏ ਸੀ ਤੁਸੀਂ, ਕੀ ਕਹਿਣਾ ਚਾਹੁੰਦੇ ਜੀ ਅੱਜ?
ਕੀ ਕਹਿਣਾ ਜੀ, ਅਸੀਂ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ।
ਬਸ ਠੀਕ ਹੈ, ਇੱਕੋ ਗੱਲ ਨਾਲ ਆ।
ਅਸੀਂ ਖੱਜਲ ਖਰਾਬ ਹੀ ਹੋਣ ਡਏ। ਹੁਣ ਅਸੀਂ ਟ੍ਰੇਨ ਤੇ ਜਾਵਾਂਗੇ ਇੰਨੀ ਦੂਰ।
ਬਸ ਠੀਕ
ਸਰਕਾਰ ਨੂੰ ਵੀ ਚਾਹੀਦਾ, ਬੱਸਾਂ ਦਾ ਐਲਾਨ ਕਾਹਤੋਂ ਬੰਦ ਕੀਤਾ ਸਿਸਟਮ?
ਕਿੰਨੀ ਦੇਰ ਤੋਂ ਆਏ ਜੀ?
ਸਾਨੂੰ ਹੋ ਗਿਆ ਘੰਟਾ ਡੇਢ ਆਇਆਂ ਨੂੰ।
ਤੇ ਹੁਣ ਤੁਸੀਂ ਪਿੱਛੇ ਵਾਪਸ ਜਾ ਰਹੇ?
ਹਾਂਜੀ, ਹੁਣ ਵਾਪਸ ਚੱਲੇ ਸੀ।
ਚੱਲ ਆ ਜਾ।
ਕੀ ਨਾਮ ਤੁਹਾਡਾ ਜੀ?
ਰਾਜਵਿੰਦਰ ਕੌਰ।